ਨੰਬਾਲਕ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਭੁਜਾ ਕੇ ਲਜਾਣ ਵਾਰੇ ਬਿਹਾਰੀ ਭਈਏ ਨੂੰ ਪੁਲਿਸ ਨੇ ਕੀਤਾ ਕਾਬੂ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਜ਼ਿਲ੍ਹਾ ਸੀਤਪਗ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਬੀਐਸਐਫ શ્રી ਸ਼ਾਮਸੁੰਦਰ ਸ਼ਰਮਾ ਜੀ ਸਾਉਂਡ ਵਿਜ਼ਨ ਬਲਾਚੌਰ ਜੀ ਦੀ ਜੋਗਗਵਾਈ ਵਿੱਚ ਰੋਜ਼ਾਨਾ ਥਾਣਾ ਬਲਾਚੌਰ ਦੇ ਏਰੀਆ ਵਿੱਚ ਮਾੜੇ ਅਨਸਰਾਂ ਤੇ ਨਜ਼ਰਮਾਨਾ ਲਈ ਪਟੋਲਿੰਗ ਅਤੇ ਗਸ਼ਤ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ ਥਾਣਾ ਬਲਾਚੌਰ ਸਿਟੀ ਤੋਂ ਐਸਆਈ ਲਖਮੀ ਚੰਦ ਸੁਮੇਤ ਸਾਡੇ ਲੇਡੀ ਐਨਜੀਓਜ਼ ਸੁਮੇਤ ਪੁਲਿਸ ਪਾਰਟੀ 메ਨ ਚੌਂਕ ਬਲਾਚੌਰ ਆਪਣੇ ਕਾਰ ਸਰਕਾਰ ਦੇ ਕੰਮ ਵਿੱਚ ਮੌਜੂਦ ਸੀ। ਜਿੱਥੇ ਸ਼ੱਕੀ ਪਰਸਾਂ ਸੰਬੰਧੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇਹਨਾਂ ਨੂੰ ਮਿਲ ਕੇ ਮਦਨ ਸਾਨੀ ਪੁੱਤਰ ਮਹਿੰਦਰ ਸਾਨੀ ਵਾਸੀ ਕੰਗਣਾਵੇਟ ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ 25-30 ਸਾਲ ਤੋਂ ਇਹ ਕੰਗਣਾਵੇਟ ਵੇਰੀ ਏਰੀਆ ਵਿੱਚ ਰਹਿ ਰਿਹਾ ਇਹਨੇ ਆਪਣਾ ਬਿਆਨ ਦਾਇਰ ਕਰਾਇਆ ਕਿ ਉਸਦੀ ਲੜਕੀ ਆ ਜਿਸ ਦੀ ਉਮਰ 18 ਸਾਲ ਤੋਂ ਘੱਟ ਦੱਸੀ ਹੈ ਤੇ ਵੀ ਉਸ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ 10-12 ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾਵੇੜ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਵਿਪਨ ਕੁਮਾਰ ਪੁੱਤਰ ਨੰਦੂ ਸਾਹਾ ਸਾਦਾ ਤੇ ਇਹ ਨੂੰ ਬਗੜਾ ਕੇ ਵਿਆਹ ਦਾ ਚੰਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ ਤੇ ਉਸ ਨੂੰ ਹੁਣੇ ਸੂਚਨਾ ਇਸ ਰਿਸੇ ਤਰ੍ਹਾਂ ਨਹੀਂ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਕੇ ਬੰਗਾਵੇੜ ਲੈ ਕੇ ਆ ਰਿਹਾ ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ ਐਫ ਆਈ ਆਰ ਨੰਬਰ 687924 ਅੰਡਰ ਸੈਕਸ਼ਨ 137 2 ਔਰ 96 ਬੀ ਐਨ ਐਸ ਪੀ ਐਸਟੀ ਬਰਾਛਾ ਦਰਜ ਕਰਕੇ ਉਸ ਤੇ ਕਾਰਵਾਈ ਕਰਦੇ ਆ ਲੜਕਾ ਤੇ ਲੜਕੀ ਨੂੰ ਅ ਦਰਮਿਆਨ ਤਪਤੀਸ਼ ਮੈਡੀ ਸੁਚਨਾ ਦੇ ਤਾਅ ਤੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ ਤੇ ਇਸ ਤੋਂ ਇਲਾਵਾ ਨਾਤਾ ਲੜਕੀ ਅਤੇ ਨਹੀਂ ਉਸ ਦਾ ਵਾਰਸ ਪਤਾ ਕੋਈ ਹਰ ਤੱਕ ਲੜਕੀ ਬਾਰੇ ਕੋਈ ਡੇਟ ਆਫ ਬਰਥ ਤੁਹਾਡੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਆਪਾਂ ਕਬਜ਼ੇ ਚ ਲੈ ਕੇ ਪੀੜਤ ਲੜਕੀ ਨੂੰ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ ਉਹਦੇ ਵਿੱਚ ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ ਐਫਆਰ ਦੇ ਦੌਰਾਨ ਇਹਨੂੰ ਅਰੈਸਟ ਕੀਤਾ ਗਿਆ ਸਰ ਇਹ ਕੋਈ ਵਿਆਹ ਦਾ ਪ੍ਰੂਫ ਪੇਸ਼ ਕਰ ਸਕੇ ਕਿ ਨਹੀਂ ਕਰ ਸਕੇ ਜਿਹੜਾ ਤੁਸੀਂ ਗੈਰ ਵਿੱਚ ਵਿਆਹ ਕਰਾਇਆ ਹੈ ਇਹਨਾਂ ਨੇ ਜਦੋਂ ਤੁਸੀਂ ਲੜਕੀ ਨੂੰ ਬਰਾਮਦ ਕੀਤਾ ਉਸਨੇ ਚੂੜਾ ਵਗੈਰਾ ਜਾਂ ਆਪਣੇ ਜਿਦਾਂ ਵਿਆਹ ਦਾ ਹੁੰਦਾ ਸਾੜੀ ਵਗੈਰਾ ਜਾਂ ਸੰਦੂਰ ਵਗੈਰਾ ਲਾਇਆ ਹੋਸੀ ਤੇ ਲੇਕਿਨ ਇਹਨਾਂ ਨੇ ਕੋਈ ਫੋਟੋ ਜਾਂ ਕੋਈ ਦੰਦਾ ਸਾਨੂੰ ਸਰਟੀਫਿਕੇਟ ਜਿਹੜਾ ਮੈਰਜ ਕਰਵਾਉਣ ਵਾਰ ਰਜਿਸਟਰਡ ਕੋਈ ਨਹੀਂ ਦਿੱਤਾ ਕੁੜੀ ਨੇ ਸੈਂਤੀ ਕਿ ਕੁੜੀ ਦੀ 37 ਤਾਂ ਹੈ ਪਰ ਉਹਦੇ ਜਿਹੜੇ ਆ ਆਰਟੀਕਲ ਪ੍ਰੂਫ ਹੋਣੇ ਆ ਉਹ ਉਹਦੇ ਰਿਪੋਰਟ ਨਹੀਂ ਹੈਗੇ ਇਸ ਕਰਕੇ ਅਸੀਂ ਉਹਨੂੰ ਅਲਾਉ ਨਹੀਂ ਕਰਦੇ